ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਅੱਜ ਗੱਲ ਕਰਨੀ ਹੈ ਜੋ ਕਿ ਛੇਵਾਂ ਦਰਿਆ ਨਸ਼ਿਆਂ ਦਾ ਬਹੁਤ ਤੇਜ਼ੀ ਨਾਲ ਪੰਜਾਬ ਦੇ ਜਵਾਨੀ ਨੂੰ ਖਾ ਰਿਹਾ ਹੈ, ਕਿਉਂਕਿ ਜਦੋਂ ਵੀ ਇਲੈਕਸ਼ਨ ਆਉਂਦੇ ਨੇ, ਹਰ ਕੋਈ ਸਰਕਾਰ ਆਪੋ ਆਪਣੇ ਜਿਹੜੀ ਆ ਵਾਅਦੇ ਇਹ ਕਰਦੀ ਆ ਕਿ ਅਸੀਂ ਜਿਹੜਾ ਨਸ਼ਾ ਵਾ ਉਹ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਪਰ ਜਦੋਂ ਇਲੈਕਸ਼ਨ ਜਿੱਤ ਜਾਂਦੀਆਂ, ਉਸ ਤੋਂ ਬਾਅਦ ਜਿਹੜਾ ਉਹ ਨਸ਼ਿਆਂ ਦੇ ਮੁੱਦੇ ਨੂੰ ਤਾਂ ਭੁੱਲ ਹੀ ਜਾਂਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਤਾਂ ਇਕੱਲਾ ਨਸ਼ੇ ਮੁੰਡੇ ਜਾਂ ਕਰਦੇ ਸੀ ਨੌਜਵਾਨ ਹੀ ਜਿਹੜੇ, ਹੁਣ ਤਾਂ ਕੁੜੀਆਂ ਨੇ ਵੀ ਸ਼ੁਰੂ ਕਰ ਦਿੱਤਾ ਹੈ। ਕਿਉਂਕਿ ਜਦੋਂ 2022 ਦੇ ਵਿੱਚ ਇਲੈਕਸ਼ਨ ਹੋਣੇ ਸੀ ਤਾਂ ਹਰ ਇੱਕ ਸਰਕਾਰ ਨੇ ਵਾਅਦੇ ਕੀਤੇ ਤੇ ਉਹਦੇ ਵਿੱਚ ਮੌਜੂਦਾ ਸਰਕਾਰ ਨੇ ਵੀ ਕਿਹਾ ਸੀ ਕਿ ਜੋ 6 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਨਸ਼ਾ ਉਹ ਖਤਮ ਕਰ ਦਾਂਗੇ, ਸਾਡੇ ਕੋਲ ਰੋਡ ਮੈਪ ਤਿਆਰ ਆ। 2.5 ਸਾਲ ਹੋ ਗਏ ਨੇ, ਨਸ਼ਾ ਵਧਿਆ ਵਾ, ਘਟਿਆ ਨਹੀਂ। ਹੁਣ ਲੋਕ ਸਭਾ ਦੀਆਂ ਚੋਣਾਂ ਸੀ, ਉਹਦੇ ਵਿੱਚ ਵੀ ਜੋ ਧਾਲੀਵਾਲ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਸੀਐਮ ਸਾਹਿਬ ਕਹਿੰਦੇ ਕਿ ਦਸੰਬਰ ਮਹੀਨੇ ਤੱਕ ਜਿਹੜਾ ਨਸ਼ਾ ਵਾ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਦਿਆਂਗੇ। 2.5 ਸਾਲਾਂ ਦੇ ਵਿੱਚ ਤਾਂ ਨਸ਼ਾ ਖਤਮ ਨਹੀਂ ਹੋਇਆ ਤੇ 6 ਮਹੀਨਿਆਂ ਦੇ ਵਿੱਚ ਵੀ ਲੱਗਦਾ ਨਹੀਂਗਾ ਖਤਮ ਜਿਹੜਾ ਉਹ ਹੋ ਜਾਊਗਾ। ਪਰ ਇਹਦੇ ਵਿੱਚ ਸੀਐਮ ਸਾਹਿਬ ਕੋਲ ਬਹੁਤ ਵੱਡੀ ਪਾਵਰ ਆ, 92 ਐਮਐਲਏ ਨੇ ਉਹਨਾਂ ਦੇ ਕੋਲ। ਜੇ ਸੀਐਮ ਸਾਹਿਬ ਚਾਹਣ ਤਾਂ ਨਸ਼ਾ 6 ਮਹੀਨਿਆਂ ਦੇ ਵਿੱਚ ਜਿਹੜਾ ਉਹ ਖਤਮ ਹੋ ਸਕਦਾ। ਐਡੀ ਵੱਡੀ ਕੋਈ ਗੱਲ ਵੀ ਹੈ ਨਹੀਂ ਕਿ ਨਸ਼ਾ ਜਿਹੜਾ ਖਤਮ ਪੰਜਾਬ 'ਚੋਂ ਨਹੀਂ ਹੋ ਸਕਦਾ। ਪਰ ਪਤਾ ਨਹੀਂ ਕਿ ਪੰਜਾਬ ਸਰਕਾਰ ਇਹਦੇ ਵੱਲ ਕਿਉਂ ਨਹੀਂ ਧਿਆਨ ਦੇਣ ਡਈ। ਚਲੋ, ਬਾਕੀ ਮੁੱਦੇ ਵੀ ਜ਼ਰੂਰੀ ਨੇ ਜਿਹੜੇ ਲੋਕਾਂ ਦੇ, ਉਹ ਵੀ ਕਰਨੇ ਚਾਹੀਦੇ ਨੇ, ਪਰ ਪੰਜਾਬ ਦਾ ਜਿਹੜਾ ਨਸ਼ਿਆਂ ਦਾ ਮੁੱਦਾ ਵਾ ਪੰਜਾਬ ਦੇ ਵਿੱਚ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਨਸ਼ਾ ਬੰਦ ਕਰਨਾ, ਕਿਉਂਕਿ ਪਹਿਲਾਂ ਹੀ ਘਰਾਂ ਦੇ ਘਰ ਜਿਹੜੇ ਆ ਉਹ ਖਾਲੀ ਹੋ ਚੁੱਕੇ ਨੇ। ਕੁਛ ਤਾਂ ਸਾਡੇ ਨੌਜਵਾਨ ਜਿਹੜੇ ਆ ਉਹ ਬਾਹਰ ਨੂੰ ਤੁਰੇ ਜਾਂਦੇ ਆ, ਕੁਛ ਜਿਹੜੇ ਆ ਉਹ ਟੀਕੇ ਲਾ ਲਾ ਕੇ ਨਸ਼ਿਆਂ ਦੇ ਤੇ ਨਸ਼ਿਆਂ ਦੇ ਨਾਲ ਖਤਮ ਹੋਈ ਜਾਣ ਡਏ ਆ। ਸੋ ਇਹੀ ਜੇ ਕੰਮ ਚੱਲਦਾ ਰਿਹਾ ਤੇ ਆਉਣ ਵਾਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਉਹ ਬਹੁਤ ਮਾੜੇ ਹੋ ਸਕਦੇ ਆ।
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਨਸ਼ਿਆਂ ਦਾ ਮੁੱਦਾ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਹੈ, ਇਹਦੇ ਉੱਪਰ ਜ਼ਰੂਰ ਧਿਆਨ ਜਿਹੜਾ ਉਹ ਦਿੱਤਾ ਜਾਵੇ। ਆਜੋ ਆਪਾਂ ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ ਜੀ।
ਗਾਂਹ ਤੋਂ ਇੱਧਰ ਨਹੀਂ ਆਉਣਾ ਟੀਕਾ ਲਾਉਣ।
ਮੈਨੂੰ ਇਹਦਾ ਨਾਮ
ਨਾਮ ਕੀ ਤੇਰਾ? ਨਾਮ ਕੀ ਆ? ਦੱਸ, ਨਾਮ ਦੱਸ। ਹੈਂ?
ਪਹਿਲਾਂ ਵੀਡੀਓ ਤੇ ਬਣਾ ਲਓ।
ਜੋਤੀ ਆ।
ਅੱਗੇ ਤੋਂ ਆਏਂਗੀ ਇੱਧਰ?
ਪੜ੍ਹਦੀ ਆ ਤੂੰ? ਹੈਂ? ਪਲੱਸ 2 ਕਰਕੇ ਤਾਂ ਨੌਕਰੀ ਨਹੀਂ ਕਰੀ ਜਾਂਦੀ ਕੋਈ।
ਕਿਹੜੇ ਸਕੂਲ ਪੜ੍ਹਦੀ?
ਇਹ ਨਾ ਪੜ੍ਹੀ ਦੀ ਕੁੜੀ ਦੇ।
ਨਿਸ਼ਾ ਪਬਲਿਕ।